ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਣੇ ਕੋਲੇ ਇੱਕੋ ਘਰੇ ਆ ਸਾਰੇ ਟਰੈਕਟਰ ਵਿਕਾਊ ਹੈ ਜੀ। ਵੀਡੀਓ ਨੂੰ ਦੱਬ ਕੇ ਹੁਣ ਸ਼ੇਅਰ ਕਰ ਦਿਓ, ਤੁਹਾਡੇ ਵਾਸਤੇ ਬਹੁਤ ਸਾਰੇ ਸੰਦ ਸੇਲ ਵਾਸਤੇ ਲੈ ਕੇ ਆਏ ਆ। ਆ ਸਾਰੇ ਟਰੈਕਟਰ ਇੱਕੋ ਘਰੇ ਇੱਕੋ ਵੀਰ ਦੇ ਵਿਕਾਊ ਆ ਜੀ। ਏਰੀਆ ਭਗਤਾ ਦੇ ਵਿੱਚ, ਪਚਾਨਵੇਂ ਜ਼ੀਰੋ ਚੌਦਾਂ ਪਚਾਸੀ ਤਿੰਨ ਸੌ ਇੱਕ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰਾਂ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਇੱਕ ਵੀਰਾਂ ਕੋਲੇ ਟਰਾਲੀ ਹੈ ਜੀ, ਦੋ ਅੱਠ ਸੌ ਪਚਵੰਜਾ ਜੀ, ਸੋਨਾਲੀਕਾ ਫਾਰਮ ਟਰੈਕ ਹੈ ਜੀ, ਦੋ ਸਵਰਾਜ ਸੱਤ ਸੌ ਪੈਂਤੀ ਹੈ ਜੀ, ਬਾਹਰ ਪੰਪ ਕੱਢੇ ਹੋਏ ਟਰੈਕਟਰ। ਕੰਡੀਸ਼ਨ ਤੁਸੀਂ ਸਾਰੇ ਟਰੈਕਟਰਾਂ ਦੀ ਦੇਖ ਸਕਦੇ ਹੋ ਭਰਾਵੋ, ਤੇ ਰੇਟ ਵੀਰ ਫੋਨ ਤੇ ਦੱਸਣਗੇ। ਕੱਲੇ ਕੱਲੇ ਟਰੈਕਟਰ ਦਾ ਤੁਸੀਂ ਰੇਟ ਫੋਨ ਤੇ ਪੁੱਛ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ ਜੀ। ਟਰੈਕਟਰਾਂ ਬਾਰੇ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਸਾਰੇ ਟਰੈਕਟਰ ਇੱਕੋ ਘਰੇ ਆ। ਫਾਰਮ ਟਰੈਕ ਪੰਜਾਹ, ਪਚਵੰਜਾ ਸਾਰੇ ਟਰੈਕਟਰ ਵੀਰ ਤੋਂ ਮਿਲ ਜਾਣਗੇ ਜੀ, ਜੇ ਕਿਸੇ ਵੀਰ ਭਰਾ ਨੇ ਲੈਣੇ ਹੋਣ। ਅੱਗੇ ਗੱਲ ਕਰਦੇ ਹਾਂ ਜੀ, ਗਿਆਰਾਂ ਹਲ ਜੈਤੋ ਦੇ ਬਣੇ ਹੋਏ ਵਿਕਾਊ ਆ, ਪਿੰਡ ਕੋਠੇ ਅਮਨਗੜ੍ਹ ਮੱਲਣ, ਜ਼ਿਲ੍ਹਾ ਮੁਕਤਸਰ ਦੇ ਵਿੱਚ ਜੀ। ਰੇਟ ਇੱਕੀ ਹਜ਼ਾਰ ਰੁਪਇਆ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਫੋਨ ਨੰਬਰ ਹੈ ਚੁਰਾਨਵੇਂ ਛੇ ਸੌ ਇਕਤਾਲੀ ਤੇਰਾਂ ਪੰਜ ਸੌ ਤਿੰਨ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹਲਾਂ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਜੀ, ਇੱਕੀ ਹਜ਼ਾਰ ਰੁਪਇਆ ਡਿਮਾਂਡ ਹੈ। ਜੈਤੋ ਮੰਡੀ ਦੇ ਬਣੇ ਹੋਏ ਹਲ ਆ ਜੀ। ਅੱਗੇ ਗੱਲ ਕਰਦੇ ਹਾਂ, Swift car diesel model ਦੋ ਹਜ਼ਾਰ ਸੋਲਾਂ, ਰੇਟ ਪੰਜ ਲੱਖ ਤੀਹ ਹਜ਼ਾਰ ਰੁਪਈਆ। ਇੱਕ ਵੀਰਾਂ ਕੋਲੇ ਆਲਟੋ ਕਾਰ ਆ ਜੀ, ਦਸ ਮਾਡਲ, ਰੇਟ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਫੋਨ ਨੰਬਰ ਨੜਿਨਵੇਂ ਅੱਠ ਸੌ ਛਿਆਸੀ ਜ਼ੀਰੋ ਅਠਤਾਲੀ ਬਿਆਲੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਦੋਵੇਂ ਕਾਰਾਂ ਖਰੀਦ ਸਕਦੇ ਹੋ। ਸਵਿਫਟ ਡੀਜ਼ਲ ਆ ਜੀ, ਸੋਲਾਂ ਮਾਡਲ, ਰੇਟ ਪੰਜ ਤੀਹ, ਆਲਟੋ ਦਸ ਮਾਡਲ, ਰੇਟ ਇੱਕ ਪੰਦਰਾਂ, ਏਰੀਆ ਧਰਮਕੋਟ ਮੋਗਾ। ਮੋਗਾ ਏਰੀਏ ਦੇ ਵਿੱਚ ਇਹ ਦੋਵੇਂ ਗੱਡੀਆਂ ਇੱਕੋ ਘਰੇ ਇੱਕੋ ਵੀਰ ਕੋਲੇ ਵਿਕਾਊ ਆ। ਜੇ ਕਿਸੇ ਵੀਰ ਭਰਾ ਨੇ ਲੈਣੀਆਂ ਹੋਣ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਜਿਹੜੇ ਵੀਰ ਭਰਾ ਐਡ ਲਵਾਉਂਦੇ ਆ, ਉਹ ਵੀਰ ਵੱਧ ਤੋਂ ਵੱਧ ਵੀਡੀਓ ਨੂੰ ਗਰੁੱਪਾਂ 'ਚ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਤੁਹਾਡਾ ਸਾਧਨ ਛੇਤੀ ਸੇਲ ਹੋ ਸਕੇ। ਅੱਗੇ ਜੀ ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ ਟਰੈਕਟਰ ਵਿਕਾਊ ਆ, ਨੌ model, power steering, Punjab number, rate ਚਾਰ ਲੱਖ ਅਠਾਈ ਹਜ਼ਾਰ ਰੁਪਈਆ, ਬਾਘਾ ਪੁਰਾਣਾ ਏਰੀਏ ਦੇ ਵਿੱਚ। ਫੋਨ ਨੰਬਰ ਹੈ ਜੀ ਅਠੱਤਰ ਤਿੰਨ ਸਤੱਤਰ ਗਿਆਰਾਂ ਛੇ ਤਿਹੱਤਰ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ ਮਾਡਲ ਹੈ ਜੀ, ਏਰੀਆ ਬਾਘਾ ਪੁਰਾਣਾ, ਨੌ ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ, ਚੰਗੇ ਟਾਇਰਾਂ ਦੇ ਵਿੱਚ, ਬਹੁਤ ਹੀ ਸੋਹਣਾ ਚੰਗਾ ਘਰੇ ਰੱਖਣ ਵਾਲਾ ਟਰੈਕਟਰ ਹੈ ਜੀ। ਟਰੈਕਟਰ ਤੁਸੀਂ ਚਾਰ ਦਿਨ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ ਗਰੁੱਪਾਂ ਦੇ ਵਿੱਚ, ਸਾਰੀ ਵੀਡੀਓ ਦੇਖਿਆ ਕਰੋ ਜੀ। ਆਪਣੀ ਵੀਡੀਓ ਦੇ ਵਿੱਚ ਬਹੁਤ ਸਾਰੇ ਸੰਦ, ਮਸ਼ੀਨਰੀਆਂ, ਖੇਤੀ ਸਾਧਨ ਜਾਂ ਹੋਰ ਬਹੁਤ ਸੰਦ ਵਿਕਾਊ ਹੁੰਦੇ ਆ ਜੀ। ਪਲਾਟ, ਜ਼ਮੀਨ, ਮੋਟਰ ਕਨੈਕਸ਼ਨ, ਪਸ਼ੂ ਆਦਿ ਸਾਰੇ ਸੰਦਾਂ ਦੀ ਆਪਾਂ ਸਾਰੇ ਤਰ੍ਹਾਂ ਦੀ ਐਡ ਆਪਣੇ ਚੈਨਲ ਦੇ ਉੱਤੇ ਲਾਉਣੇ ਆ, ਤਾਂ ਕਰਕੇ ਸਾਰੀ ਵੀਡੀਓ ਨੂੰ ਦੇਖਿਆ ਕਰੋ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦਾ ਘਰ ਇੱਕ ਸਾਲ ਪਹਿਲਾਂ ਪਾਇਆ ਹੋਇਆ ਵਿਕਾਊ ਆ, ਬਿਲਕੁਲ ਨਵਾਂ ਘਰ ਆ ਜੀ। ਦੋ ਵਿਸਵੇ ਦੇ ਵਿੱਚ ਪਾਇਆ ਹੋਇਆ ਇਹ ਘਰ ਆ ਜੀ, ਮੌੜ ਮੰਡੀ ਏਰੀਏ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਰੇਟ ਤਿੰਨ ਲੱਖ ਸੱਠ ਹਜ਼ਾਰ ਦੇ ਵਿੱਚ ਇਹ ਸਾਰਾ ਜਗ੍ਹਾ ਤੇ ਘਰ ਵਿਕਾਊ ਆ। ਫੋਨ ਨੰਬਰ ਆ ਜੀ ਬਿਆਸੀ ਛੇ ਸੌ ਬਿਆਲੀ ਇਕਵੰਜਾ ਅੱਠ ਸੌ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਇਹ ਘਰ ਬਾਰੇ ਜਾਣਕਾਰੀ ਲੈ ਸਕਦੇ ਹੋ, ਏਰੀਆ ਮੌੜ ਮੰਡੀ ਦੇ ਵਿੱਚ। ਅੱਗੇ ਜੀ ਮਹਿੰਦਰਾ ਚਾਰ ਸੌ ਪਝੱਤਰ ਟਰੈਕਟਰ ਆ, ਮਾਡਲ ਉਣਾਨਵੇਂ, ਰੇਟ ਇੱਕ ਲੱਖ ਪੰਜ ਹਜ਼ਾਰ, ਸੰਗਰੂਰ ਏਰੀਏ ਦੇ ਵਿੱਚ। ਫੋਨ ਨੰਬਰ ਹੈ ਜੀ ਬਾਹਠ ਤਿੰਨ ਚੁਰਾਨਵੇਂ ਚਾਲੀ ਨੌ ਛਿਹੱਤਰ। ਇਸ ਨੰਬਰ 'ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਪੰਜ ਸੌ ਪਝੱਤਰ ਡੀ I ਕੀਤਾ ਹੋਇਆ ਟਰੈਕਟਰ ਆ ਜੀ, ਚਾਰ ਸੌ ਪਝੱਤਰ ਆ, ਪੰਜ ਸੌ ਪਝੱਤਰ ਡੀ I ਹੋਇਆ ਵਾ, ਉਣਾਨਵੇਂ ਮਾਡਲ ਆ, ਰੇਟ ਇੱਕ ਪੰਜ ਆ, ਮੌਕੇ 'ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਰੇਟ ਕਿਸੇ ਵੀ ਸਾਧਨ ਦਾ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। ਇੱਕ ਵਾਰੀ ਫੋਨ ਲਾ ਕੇ ਟਰੈਕਟਰ ਬਾਰੇ, ਸਾਧਨ ਬਾਰੇ ਜਾਣਕਾਰੀ ਵੀ ਲੈ ਲਿਆ ਕਰੋ, ਰੇਟ ਬਾਰੇ ਵੀ ਪੁੱਛ ਲਿਆ ਕਰੋ। ਰੇਟ ਮੌਕੇ 'ਤੇ ਲੈਸ ਹੋ ਜਾਂਦਾ ਗਾ ਅਤੇ ਜਾਣਕਾਰੀ ਸਾਧਨ ਬਾਰੇ ਕੋਲੇ ਜਾ ਕੇ ਸਾਧਨ ਦੇਖੋ ਜੀ। ਅੱਗੇ ਜੀ ਟਰਾਲੀ ਗਿਆਰਾਂ ਸਾਢੇ ਛੇ ਦੀ ਵਿਕਾਊ ਆ, ਏਰੀਆ ਪਾਤਰਾਂ, ਇੱਕੀ ਕੁਇੰਟਲ ਵਜਨ ਆ, ਰੇਟ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਜੀ। ਫੋਨ ਨੰਬਰ ਹੈ ਅਠਾਨਵੇਂ ਸਤੱਤਰ ਛਪੰਜਾ ਅਠੱਤਰ ਉਨੱਤੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਇਹ ਬਹੁਤ ਹੀ ਸੋਹਣੀ ਅਤੇ ਹੈਵੀ ਵਜਨ ਦੇ ਵਿੱਚ ਟਰਾਲੀ ਵਿਕਾਊ ਆ ਜੀ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਲਿਫਟ ਵਾਲੀ ਟਰਾਲੀ ਆ, ਡਬਲ ਟਾਇਰਾਂ ਦੇ ਵਿੱਚ ਆ। ਇੱਕ ਗੱਲ ਸੁਣ ਲਓ ਜੀ, ਡਬਲ ਟਾਇਰ ਆ, ਇੱਕੀ ਕੁਇੰਟਲ ਇਹਦਾ ਵਜਨ ਆ। ਅੱਗੇ ਜੀ ਵੀਰਾਂ ਦੇ ਆ ਕਤੂਰੇ ਵਿਕਾਊ ਆ, ਪੰਜ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਰੇਟ ਆ ਜੀ ਇਹਨਾਂ ਦਾ।
Culture born female, full top quality, full fluffy. ਪੰਦਰਾਂ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਚੌਵੀ।
ਏਰੀਆ ਕੁਹਾੜਾ, ਨੜਿਨਵੇਂ ਇੱਕ ਛਿਆਲੀ ਬਾਹਠ ਦੋ ਪੈਂਹਠ 'ਤੇ ਫੋਨ ਕਰਕੇ ਤੁਸੀਂ ਇਹ ਕਤੂਰੇ ਖਰੀਦ ਸਕਦੇ ਹੋ ਜੀ।
Culture full fluffy, top quality.
ਨਸਲ ਵੀਰਾਂ ਨੂੰ ਫੋਨ 'ਤੇ ਪੁੱਛ ਲਿਓ ਵੀ ਕਿਹੜੀ ਨਸਲ ਆ।
Culture born female, full top quality, full fluffy.
rate female ਦਾ ਪੰਜ ਹਜ਼ਾਰ ਆ ਜੀ, ਮੇਲ ਦਾ ਸੱਤ ਹਜ਼ਾਰ ਰੁਪਈਆ ਜੀ।
ਪੰਦਰਾਂ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਚੌਵੀ।
ਇਹ ਕਤੂਰੇ ਤਿੰਨ ਚਾਰ ਵੀਰਾਂ ਕੋਲੇ ਹੈਗੇ ਆ, ਜੇ ਕਿਸੇ ਵੀਰ ਭਰਾ ਨੇ, ਸੱਜਣ ਮਿੱਤਰ ਨੇ ਲੈਣੇ ਹੋਣ, ਲੈ ਸਕਦਾ।
Full fluffy.
ਅੱਗੇ ਜੀ ਵੀਰਾਂ ਦੇ ਆ ਬਿਲਕੁਲ ਨਵੇਂ ਟਾਇਰ, ਜਮਾਂ ਨਵੇਂ ਟਾਇਰ ਆ ਜੀ, ਬਸ ਥੋੜ੍ਹੇ ਹੀ ਚਲਾਏ ਆ ਵੀਰਾਂ ਨੇ, ਕੁਛ ਘੰਟੇ ਚਲਾਏ ਟਾਇਰ ਆ ਜੀ। ਰੇਟ ਚੌਂਤੀ ਹਜ਼ਾਰ ਰੁਪਈਆ, ਏਰੀਆ ਹੁਸ਼ਿਆਰਪੁਰ ਦੇ ਵਿੱਚ। ਟਰੈਕਟਰ ਦੇ ਮੂਹਰਲੇ ਟਾਇਰ ਵਿਕਾਊ ਆ। ਪਝੱਤਰ ਅੱਠ ਤਰਾਨਵੇਂ ਬੱਤੀ ਦੋ ਚੁਤਾਲੀ 'ਤੇ ਫੋਨ ਕਰਕੇ ਤੁਸੀਂ ਇਹ ਟਾਇਰ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ ਵੀਰਾਂ ਦੀ ਤੇਰ੍ਹਾਂ ਫੁੱਟੀ ਟਰਾਲੀ, ਤੇਰ੍ਹਾਂ ਫੁੱਟ ਦੀ ਲੰਬਾਈ ਆ, ਸੱਤ ਫੁੱਟ ਦੀ ਚੌੜਾਈ ਆ। ਫੋਨ ਨੰਬਰ ਆ ਤਰਾਸੀ ਛੇ ਸੌ ਨੌ ਜ਼ੀਰੋ ਉਨੱਤੀ ਤਰਤਾਲੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰਾਲੀ ਬਾਰੇ ਬਣਦੀ ਜਾਣਕਾਰੀ ਫੋਨ 'ਤੇ ਲੈ ਸਕਦੇ ਹੋ ਜੀ।
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਤੇ ਚੰਗੀ ਹੈਵੀ ਵਜਨ ਦੇ ਵਿੱਚ ਟਰਾਲੀ ਵਿਕਾਊ ਹੈ ਜੀ। ਫਰਸ਼ ਦੇਖ ਸਕਦੇ ਹੋ। ਅੱਗੇ ਜੀ ਵੀਰਾਂ ਦੀ ਆ ਝੋਟੀ ਵਿਕਾਊ ਆ। ਵੀਰਾਂ ਨੇ ਕੋਈ ਰੇਟ ਨਹੀਂ ਦੱਸਿਆ, ਕੋਈ ਏਰੀਆ ਨਹੀਂ ਦੱਸਿਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਏਰੀਆ ਦੱਸ ਦਿਆ ਕਰੋ। ਝੋਟੀ ਵਿਕਾਊ ਆ ਜੀ। WhatsApp number ਵੀਰਾਂ ਦਾ ਉੱਤੇ ਸ਼ੋਅ ਆ ਜੀ। ਇਸ ਨੰਬਰ ਤੇ ਤੁਸੀਂ WhatsApp ਤੇ ਮੈਸੇਜ ਕਰਕੇ, ਕਾਲ ਕਰਕੇ ਜਾਣਕਾਰੀ ਇੱਕ ਵਾਰੀ ਪਹਿਲਾਂ ਲੈ ਲਿਓ ਵੀ ਬਾਈ ਕਿੱਥੋਂ ਬੋਲਦਾ, ਕਿਹੜਾ ਏਰੀਆ, ਕੀ ਰੇਟ ਹੈ ਇਹਦਾ, ਤੇ ਬਾਕੀ ਤੁਸੀਂ ਕੋਲ ਜਾ ਕੇ ਝੋਟੀ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਸਾਡੇ ਵੱਲੋਂ ਕੋਈ ਵੀਡੀਓ ਨਹੀਂ ਪਾਈ ਹੁੰਦੀ ਜੀ, ਜੋ ਵੀਰ ਸਾਨੂੰ ਵੀਡੀਓ ਐਡ ਭੇਜਦੇ ਅਸੀਂ ਉਹੀ ਲਾਉਣੇ ਆ। ਅੱਗੇ ਜੀ ਸੋਨਾਲੀਕਾ ਸੱਤ ਸੌ ਪੰਤਾਲੀ, ਰੇਟ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ, ਪਿੰਡ ਸੁਖਨਾ ਅਬਲੂ, ਜ਼ਿਲ੍ਹਾ ਮੁਕਤਸਰ ਦੇ ਵਿੱਚ, ਰੇਟ ਇੱਕ ਪਝੱਤਰ, ਮਾਡਲ ਦੋ ਹਜ਼ਾਰ ਦੋ, ਬਿਆਸੀ ਛੇ ਸੌ ਇਕਤਾਲੀ ਛਿਆਸੀ ਚਾਰ ਬਾਨਵੇਂ ਤੇ ਫੋਨ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਡਬਲ ਕਲੱਚ ਆ, ਪੰਜਾਬ ਨੰਬਰ ਆ, ਸੋਨਾਲੀਕਾ ਸੱਤ ਸੌ ਪੰਤਾਲੀ ਟਰੈਕਟਰ ਆ ਜੀ। ਬਹੁਤ ਹੀ ਸੋਹਣਾ ਚੰਗਾ ਇੰਜਨ ਗੇਅਰ ਦਾ ਟਰੈਕਟਰ ਆ ਇਹ। ਰੇਟ ਸਿਰਫ ਇੱਕ ਪਝੱਤਰ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਵੀ ਹੋ ਜਾਊਗਾ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਕੋਲ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਬਹੁਤ ਹੀ ਸੋਹਣਾ ਤੇ ਜੈਨੂਅਨ ਟਰੈਕਟਰ ਆ ਭਰਾਵੋ, ਦੇਖ ਸਕਦੇ ਹੋ ਤੁਸੀਂ। ਅੱਗੇ ਜੀ ਚੌਦਾਂ ਤਵੀਆਂ, ਤਵੇ ਬਿਲਕੁਲ ਨਵੇਂ, ਟਾਇਰ ਹਿੱਸਾ ਬਿਲਕੁਲ ਨਵੇਂ ਟਾਇਰਾਂ ਦੇ ਵਿੱਚ, ਟਾਇਰ ਹਿੱਸੇ ਵਾਲੇ ਟਾਇਰ ਵੀ ਨਵੇਂ ਆ ਜੀ, ਤਵੇ ਵੀ ਨਵੇਂ ਆ। ਬਹੁਤ ਹੀ ਸੋਹਣੀਆਂ ਤੇ ਚੰਗੀਆਂ ਤਵੀਆਂ, ਰੇਟ ਅਠੱਤੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਪਿੰਡ ਮੱਲਣ, ਕੋਠੇ ਅਮਨਗੜ੍ਹ, ਅਠਾਨਵੇਂ ਪੰਜ ਸਤਵੰਜਾ ਨੜਿਨਵੇਂ ਇੱਕ ਸੌ ਤੀਹ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਤਵੀਆਂ ਖਰੀਦ ਸਕਦੇ ਹੋ। ਤਵੇ ਜਮਾਂ ਨਵੇਂ ਆ ਭਰਾਵੋ, ਇੱਕ ਗੱਲ ਦੇਖ ਲਓ, ਤਵੇ ਵੀ ਨਵੇਂ ਆ। ਅੱਗੇ ਗੱਲ ਕਰਦੇ ਹਾਂ ਜੀ ਮੱਕੀ ਬਿਜਾਉਣ ਵਾਸਤੇ, ਜੇ ਕਿਸੇ ਵੀਰ ਭਰਾ ਨੇ ਆਲੂਆਂ ਵਾਲੀ ਮੱਕੀ ਜਾਂ ਕਣਕ ਵਾਲੇ ਥਾਂ ਮੱਕੀ ਬਿਜਾਉਣੀ ਹੋਈ ਤਾਂ ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਜਿਹੜਾ ਵੀਰ ਵੀਡੀਓ ਆਪਣੀ ਦੇਖ ਕੇ ਫੋਨ ਲਾਊਗਾ ਜੀ, ਉਹ ਤੋਂ ਜਾਇਜ਼ ਰੇਟ ਲਿਆ ਜਾਊਗਾ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇ ਕਿਸੇ ਵੀਰ ਭਰਾ ਨੇ ਮੱਕੀ ਬਿਜਾਉਣੀ ਹੋਵੇ ਤਾਂ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਵੀਰਾਂ ਤੋਂ ਮੱਕੀ ਬਿਜਾ ਸਕਦੇ ਹੋ ਜੀ। ਅੱਗੇ ਜੀ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਆ, ਚਾਰ ਸਿਲੰਡਰ ਆ, ਪੰਜ ਮਾਡਲ ਆ, ਰੇਟ ਦੋ ਪਚਵੰਜਾ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਪਿੰਡ ਕੋਠੇ ਅਮਨਗੜ੍ਹ ਮੱਲਣ ਤੇ ਲਿਫਟ ਪੰਪ ਨਵਾਂ ਜੀ, ਵਿਚਲਾ ਡਿਸਟ੍ਰੀਬਿਊਟਰ ਵੀ ਨਵਾਂ ਲੱਗਿਆ ਹੋਇਆ, ਪੰਦਰਾਂ ਹਜ਼ਾਰ ਰੁਪਏ ਲਿਫਟ ਤੇ ਲੱਗਿਆ ਹੋਇਆ ਜੀ। ਰੇਟ ਦੋ ਪਚਵੰਜਾ, ਮੌਕੇ ਤੇ ਮਾਣ ਤਾਣ ਹੋ ਜੂਗਾ। ਅਗਲੇ ਟਾਇਰ ਨਵੇਂ ਆ, ਪਿਛਲੇ ਟਾਇਰ ਪੰਤਾਲੀ ਪੈਸੇ ਅੱਧੇ ਆ ਜੀ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਸਾਰਾ ਟਰੈਕਟਰ ਜੈਨੂਅਨ ਆ ਭਰਾਵੋ, ਸਾਰਾ ਟਰੈਕਟਰ ਜੈਨੂਅਨ ਆ, ਇੰਜਨ ਗੇਅਰ ਲਿਫਟ ਦਾ ਓਕੇ ਆ, ਕੋਈ ਬਲੋ ਨਹੀਂ, ਕੋਈ ਟਰੈਕਟਰ ਪ੍ਰੈਸ਼ਰ ਨਹੀਂ ਤੋੜਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਭਰਾਵੋ। ਜਿਹੜੇ ਵੀਰ ਆਪਣੇ ਤੋਂ ਐਡ ਕਰਵਾਉਂਦੇ ਆ ਜਾਂ ਜਿਹੜੇ ਵੀਰ ਆਪਣੇ ਚੈਨਲ ਦੇ ਨਾਲ ਜੁੜਦੇ ਆ।